ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਦਹੀਂ ਦੀ ਮਿੱਠੀ ਲੱਸੀ। ਤੇ ਦਹੀਂ ਆਪਾਂ ਬਾਜ਼ਾਰੋਂ ਲਿਆਂਦੀ ਸੀ ਤੇ ਕੱਢ ਕੇ ਆਪਾਂ ਗੜਵੀ ਚ ਪਾ ਲਈ ਸਾਰੀ। ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਪਹਿਲਾਂ ਦੁੱਧ ਪਾਵਾਂਗੇ। ਹੁਣ ਆਪਾਂ ਇਹਨੂੰ ਰਿੜਕਾਂਗੇ। ਐ ਆਪਾਂ ਹੌਲੀ ਹੌਲੀ ਰਿੜਕੀ ਜਾਵਾਂਗੇ। ਪੰਜ ਕੁ ਮਿੰਟ ਆਪਾਂ ਇਸ ਤਰ੍ਹਾਂ ਰਿੜਕ ਕੇ ਇਹਨੂੰ ਤੇ ਫੇਰ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ। ਦੋ ਤਿੰਨ ਚਾਰ ਮਿੰਟ ਹੋ ਗਏ ਰਿੜਕੀ ਜਾਂਦਿਆਂ ਨੂੰ, ਤੇ ਹੁਣ ਆਪਾਂ ਥੋੜਾ ਜਿਹਾ ਵਿੱਚ ਪਹਿਲਾਂ ਪਾਣੀ ਪਾਵਾਂਗੇ। ਆਪਾਂ ਬਾਜ਼ਾਰ ਵਰਗੀ ਲੱਸੀ ਬਣਾਵਾਂਗੇ, ਬਹੁਤ ਵਧੀਆ ਮਿੱਠੀ ਲੱਸੀ। ਜਿੰਨੀ ਕੁ ਲੋੜ ਹੈ ਆਪਾਂ ਉਨੀ ਕੁ ਖੰਡ ਪਾਵਾਂਗੇ।
ਖੰਡ ਪਾ ਕੇ ਵੀ ਆਪਾਂ ਚੰਗੀ ਤਰ੍ਹਾਂ ਰਿੜਕਾਂਗੇ ਕਿ ਖੰਡ ਵਿੱਚ ਮਿਲ ਜੂਗੀ, ਸਾਰੀ ਖੁਰ ਜੂਗੀ। ਲਓ, ਹੁਣ ਖੰਡ ਵੀ ਆਪਣੀ ਖੁਰ ਗਈ ਹੈ ਤੇ ਹੁਣ ਆਪਾਂ ਥੋੜਾ ਜਿਹਾ ਪਾਣੀ ਹੋਰ ਪਾਵਾਂਗੇ। ਚੰਗੀ ਗਾੜ੍ਹੀ ਬਣਾਵਾਂਗੇ ਆਪਾਂ, ਪਤਲੀ ਨਹੀਂ ਕਰਦੇ ਬਾਹਲੀ, ਬਸ ਬਹੁਤ ਵਧੀਆ ਬਣਾਵਾਂਗੇ। ਲੱਸੀ ਆਪਾਂ ਰਿੜਕ ਲਈ ਹੈ, ਬਹੁਤ ਵਧੀਆ ਬਣੀ ਹੈ ਲੱਸੀ, ਗਾੜ੍ਹੀ ਹੈ ਜਮਾਂ ਬਾਜ਼ਾਰ ਵਰਗੀ। ਹਲੇ ਆਪਾਂ ਇੱਕ ਚੀਜ਼ ਹੋਰ ਪਾਵਾਂਗੇ। ਹੁਣ ਆਪਾਂ ਗਲਾਸਾਂ 'ਚ ਪਾ ਲਾਂਗੇ ਇਹਨੂੰ, ਲੱਸੀ ਨੂੰ। ਡੋਲ ਦੇ, ਡੋਲ ਦੇ। ਹੁਣ ਆਪਾਂ ਚਮਚਾ ਚਮਚਾ ਮਲਾਈ ਪਾਵਾਂਗੇ। ਆ ਜਾਓ, ਜਿਹਨੂੰ ਜਿਹਨੂੰ ਵਧੀਆ ਲੱਗਦੀ ਹੈ, ਜਿਹਨੇ ਜਿਹਨੇ ਪੀਣੀ ਹੈ, ਆ ਜਾਓ। ਨਾਲੇ ਕਮੈਂਟ ਕਰਕੇ ਦੱਸਿਓ ਲੱਸੀ ਕਿੱਡੀ ਕਿ ਵਧੀਆ ਲੱਗੀ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।